ਇਤਦਾ ਜੱਟ ਚੌਵੀ ਕੈਰ ਤੇ ਦਾ ਜੱਟੀਏ ਜੱਟ ਚ ਖੋਟ ਨਾ ਕੋਈ ਜੱਟ ਚੌਵੀ ਕੈਰ ਤੇ ਦਾ ਜੱਟੀਏ ਜੱਟ ਚ ਖੋਟ ਨਾ ਕੋਈ ਜਿੱਥੇ ਮਰਦੀ ਪਰਖੇ ਦੇ ਵੀ ਜੱਟੀਏ ਜੱਟ ਚ ਟੋਟ ਏ ਜੱਟ ਸੈਂਟੀ ਹੋ ਜਾਂਦਾ ਕੋਈ ਤੱਕਲੇ ਬੈਡ ਲਈ ਦੇ ਜੱਟ ਐਂਟੀ ਹੋ ਜਾਂਦਾ ਕਿਥੇ ਲਬਲੀ ਰੰਗ ਤੇ ਜੱਟ ਸੈਂਟੀ ਹੋ ਜਾਂਦਾ ਕੋਈ ਤੱਕਲੇ ਬੈਡ ਲਈ ਦੇ ਜੱਟ ਐਂਟੀ ਹੋ ਜਾਂਦਾ ਜਿਸ ਬਦਲੇ ਵਿੱਕ ਜਾਵੇ ਹਰ ਵੇ ਜਿਸ ਬਦਲੇ ਵਿੱਕ ਜਾਵੇ ਜਿਸ ਬਦਲੇ ਵਿੱਕ ਛਪਣਾ ਨੋਟ ਨਾ ਕੋਈ ਜੱਟ ਚੋ ਵੀ ਕੈਟ ਦਾ ਦੁਨੀਆ ਦਾ ਬਲੀ ਬਈ ਦੁਨੀਆ ਤੇਰਾ ਬਾਗ ਬਗੀਚਾ ਉਹ ਦੁਨੀਆ ਤੇਰਾ ਬਾਗ ਬਗੀਚਾ ਤੂੰ ਦੁਨੀਆ ਦਾ ਮਾਲੀ ਆ ਪਾਇਆਂ ਨੇ ਕਿਤੇ ਅੱਜ ਨੱਚਦੀ ਸਰਾਂ ਦਾ ਨਾ ਚੱਲਦੇ ਜਿੱਥੋਂ ਮਰਜ਼ੀ ਬੰਦਾ ਚੜਵਾ ਲਈ ਸ਼ਰੀਕੇ ਵਿੱਚ ਸ਼ਰੀਕੇ ਰਹਿਣਾ ਹੋਵੇ ਰਈਏ ਠੋਕ ਵਜਾ ਕੇ ਬੈਤੀ ਪੈਣ ਦਾ ਦਈਏ ਨਾ ਮੇਣਾ ਨਹੀਂ ਪੈਣ ਦਾ ਦਈਏ ਨਾ ਮੇਣਾ ਰੱਖੀਏ ਪੱਤ ਬਚਾ ਕੇ ਬਈ ਸਾਥ ਚ ਬਹਿ ਕੇ ਗਾਲ ਨ ਕੱਢੀਏ ਹੋਣਾ ਬਈ ਬਿੱਥੇ ਹੋ ਕੇ ਗਾਲ ਨ ਕੱਢੀਏ ਨਾ ਕਰੀਏ ਗੱਲ ਲਾ ਕੇ ਬਈ ਮੁੱਕਰ ਜਾਣਾ ਮਰਨ ਬਰੋਬਰ ਮੁੱਕਰ ਜਾਣਾ ਮਰਨ ਬਰੋਬਰ ਰੱਖੀਏ ਬੋਲ ਪਗਾ ਕੇ ਗੱਲਾਂ ਕੰਮ ਦੀਆਂ ਸੁਣ ਤਰਾ ਕਮ ਲਾ ਕੇ ਨਾ ਕੰਮ ਦੀਆਂ ਸੁਣ ਤਰਾ ਕ ਨੇ ਜੂਰ ਮੋਦੀਆ ਕਾਨੂੰਨ ਬਣਾਇਆ ਤੇਰਾ ਕਾਨੂੰਨ ਬਣਾਇਆ ਜਿਹੜਾ ਪਾਲ ਮੁੰਡਿਆ ਤੂੰ ਬੋਲੀ ਬੋਲਦੇ ਐ ਨਹੀਂ ਬੋਲ ਤੇਰਾ ਨਹੀਂ ਬੋਲ ਬਥੇਰਾ ਪੇਚਾ ਜੱਟਾਂ ਨਾਲ ਹੈਗਾ ਮੋਦੀਆ ਤੇਰਾ ਰੱਜਣਾ ਹੈਗਾ ਮੋਦੀਆ ਤੇਰਾ ਆਈ ਚਕੀਨੀ ਵੀ ਜੋ ਬੰਦਾ ਮੀ ਜੋ ਬੰਦਾ ਵਰਦਾ ਮਸਤੀ ਦੇ ਵਿੱਚ ਪਾਈਏ ਬੋਲੀਆਂ ਰਤਾ ਫਿਕਰ ਨਹੀਂ ਕਰਦਾ ਫਿਕਰ ਨਹੀਂ ਕਰਦਾ ਟੁਰਲਾ ਲੱਦੇ ਦਾ ਜੂੜ ਜੂ ਕਰਦਾ ਟੁਰਲਾ ਨਾ ਤੇਰਾ ਹੁਣ ਜੂੜ ਜੂ ਕਰਦਾ ਬਿਲਕੁਲ ਜੀ 6 ਮਹੀਨੇ ਜਿਹੜੇ 4 5 5 ਮਹੀਨੇ ਉਹ ਤਾਂ ਮਿਹਨਤ ਕਰਦਾ ਕਿਸਾਨ ਇਹ ਫਸਲ ਨੂੰ ਉਗਾਉਂਦਾ ਆਪਣੇ ਪੁੱਤਾਂ ਵਾਂਗੂੰ ਲੰਘ ਜਾਂਦੇ ਨੇ ਆਹੀ ਟਾਈਮ ਹੁੰਦਾ ਜਦੋਂ ਉਹਨੂੰ ਆਪਣੀ ਫਸਲ ਤੋਂ ਮਿਹਨਤ ਦਾ ਜਿਹੜਾ ਫਲ ਮਿਲਣਾ ਹੁੰਦਾ ਹੈ ਜਦੋਂ ਪਰਮਾਤਮਾ ਦੀ ਕਿਰਪਾ ਨਾਲ ਇਹ ਸਿਰੇ ਚੜ ਜਾਂਦੀ ਹੈ ਤਾਂ ਓਬਵੀਅਸਲੀ ਜਿਹੜੀ ਖੁਸ਼ੀ ਹੁੰਦੀ ਹੈ ਤੇ ਪਸਾਖੀ ਆ ਜਿਹੜੀ ਇਸ ਵਾਰ ਬੜੀਆਂ ਅੱਛੀਆਂ ਜਿਹੜੀਆਂ ਕਣਕਾਂ ਨੇ ਤੇ ਮੈਨੂੰ ਪਹਿਲੀ ਵਾਰੀ ਮਤਲਬ ਵਈ ਗਿੱਧੇ ਵਾਲਿਆਂ ਨਾਲ ਕਿਸਾਨਾਂ ਨਾਲ ਖੇਤਾਂ 'ਚ ਵਿਸਾਖੀ ਮਨਾਉਣ ਦਾ ਮੌਕਾ ਮਿਲਿਆ ਤੇ ਬੜਾ ਵਧੀਆ ਲੱਗਿਆ। ਅੱਛਾ ਕੀ ਕਹੋਗੇ ਜੀ ਅਗਰ ਥੋੜੇ ਸੌਦਾ ਜਿਹਾ ਨਾ ਹੋਵੇ ਕਿਉਂਕਿ ਅੱਜ ਵਿਸਾਖੀ ਦੇ ਤਿਹਾਰ ਦੇ। ਬਿਲਕੁਲ ਜੀ ਵਿਸਾਖੀ ਕਈ ਪੱਖ ਤੋਂ ਸਾਡੇ ਨਾਲ ਜੁੜੀ ਹੋਈ ਆ ਆਰਥਿਕ ਤੌਰ ਤੇ ਕਿਸਾਨਾਂ ਨਾਲ ਆਈ ਵਿਸਾਖੀ ਖੇਤਾਂ ਦੀ ਮੁਕਕੀ ਰੱਖੀ ਵੀ ਸਾਰੇ ਨਿਭੜ ਜਾਂਦਾ ਕੰਮ ਤੇ ਵਿਕ ਜਾਂਦੀ ਹੈ ਫਸਲ ਪੈਸਾ ਘਰ ਆਉਂਦਾ ਦੂਜਾ ਧਾਰਮਿਕ ਤੌਰ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 13 ਅਪ੍ਰੈਲ 1699 ਨੂੰ ਖਾਲਸਾ ਪੰਥ ਦੀ ਸਥਾਪਨਾ ਕੀਤੀ ਤੇ ਸਿੰਘ ਸਾਜੇ ਤੇ ਉਹਦੇ ਵੀ ਦਾ ਜਾਂਦਾ ਹੈ ਕ੍ਰੈਡਿਟ ਅਸੀਂ ਮੁਬਾਰਕਾ ਧਰਮਿਕ ਪੱਖ ਤੋਂ ਵੀ ਇਮੀਅਤ ਰੱਖਦੀ ਆ ਇਹ ਖੁਸ਼ੀ ਕਿਸਾਨ ਦੇ ਚਿਹਰੇ ਤੇ ਉਦੋਂ ਹੁੰਦੀ ਹੈ ਜਦੋਂ ਫਸਲਾਂ ਪੱਕੀਆਂ ਹੁੰਦੀਆਂ ਹਨ ਫਸਲਾਂ ਪੱਕੀਆਂ ਨੂੰ ਦੇਖ ਕੇ ਕਿਸਾਨ ਖੁਸ਼ ਹੁੰਦਾ ਹੈ ਅੱਜ ਦੇ ਦਿਨ ਵਿਸਾਖੀ ਦੇ ਦਿਨ ਖਾਲਸਾ ਪੰਥ ਦੀ ਸਾਜਨਾ ਹੋਈ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਉਹ ਵੀ ਅਸੀਂ ਸਿੱਖ ਧਰਮ ਨੂੰ ਮੰਨਦੇ ਹੋਏ ਅਸੀਂ ਉਹ ਵੀ ਖੁਸ਼ੀ ਮਨਾਉਂਦੇ ਆ ਔਰ ਫਸਲਾਂ ਦੀ ਬੜੀ ਕਿਸਾਨ ਨੂੰ ਖੁਸ਼ੀ ਹੁੰਦੀ ਹੈ ਕਿਉਂਕਿ 6 ਮਹੀਨਿਆਂ ਤੋਂ ਇਸ ਫਸਲ ਵੱਲ ਕਿਸਾਨ ਦੀ ਨਿਗਾਹ ਹੁੰਦੀ ਹੈ ਤਾਂ ਕਿ ਕਿਸਾਨ ਜੋ ਇਸ ਤੋਂ ਕਮਾਈ ਕਰਕੇ ਆਪਣੇ ਬੱਚਿਆਂ ਦੀ ਪਾਲਣ ਪੋਸਣ ਵਧੀਆ ਕਰ ਸਕੇ ਆਪਣੀ ਜ਼ਿੰਦਗੀ ਵਾਸਰ ਵਧੀਆ ਕਰ ਸਕੇ ਨਾਲ ਅੱਜ ਹਰਮਨ ਬਾਈ ਦੀ ਬਹੁਤ ਖੁਸ਼ੀ ਦਾ ਦਿਨ ᱛੀ ਵਿਸਾਖੀ ਦਾ ਦਿਨ ਹੈ ਵਿਸਾਖੀ ਦੇ ਦਿਨ ਜੱਟ ਫਸਲਾਂ ਨੂੰ ਦੇਖ ਕੇ ਭੰਗੜਾ ਪਾਉਂਦਾ ਹੈ ਕਿੱਦਾਂ ਪਾਉਂਦਾ ਹੈ ਅਰ ਅਸੀਂ ਇੰਨਾ ਇਸ ਫਸਲਾਂ ਤੋਂ ਪੂਰਨ ਆਸ ਰੱਖਦੇ ਹਾਂ ਸਾਨੂੰ ਸਾਰਾ ਪੈਸਾ ਆਉਂਦਾ ਹੈ ਬਾਕੀ ਆਪਣੇ ਬੱਚਿਆਂ ਦੀ ਆਪਣੀ ਜ਼ਿੰਦਗੀ ਦਾ ਵਧੀਆ ਇਸ ਇਸ ਫਸਲ ਦੀ ਇਸ ਫਸਲ ਦੀ ਮਿਹਨਤ ਨਾਲ ਅਸੀਂ ਜ਼ਿੰਦਗੀ ਵਧੀਆ ਬਸਰ ਕਰਦੇ ਆ ਜੋ ਸਾਨੂੰ ਪੈਸਾ ਆਊਗਾ ਬਹੁਤ ਵਧੀਆ ਆਪਣੇ ਬੱਚਿਆਂ ਦੀ ਬਹੁਤ ਵਧੀਆ ਅਸੀਂ ਸੁਰੱਖਿਆ ਕਰਦੇ ਆ ਅ ਬਸਾਖੀ ਜੀ ਖੁਸ਼ੀਆਂ ਦਾ ਤਿਹਾਰਾ ਪਿਛਲੇ 6 ਮਹੀਨਿਆਂ ਤੋਂ ਜਦੋਂ ਕਣਕ ਅਗਲਾ ਬੀਜ ਦਾ ਜਾਂ ਸਰੋਂ ਬੀਜ ਦਾ ਉਦੋਂ ਤੋਂ ਲੈ ਕੇ ਹੁਣ ਤੱਕ ਆ ਦੇਣ ਦਾ ਵੇਟ ਕਰਦਾ ਔਰ ਇਸ ਦਿਨ ਸਾਡਾ ਜਿਹੜਾ ਦੇਸੀ ਸਾਲ ਉਹ ਵੀ ਸ਼ੁਰੂ ਹੁੰਦਾ ਤੇ ਇਸ ਨਾਲ ਸਾਡੀਆਂ ਸਿੱਖ ਪਰੰਪਰਾਵਾਂ ਵੀ ਸ਼ੁਰੂ ਹੋਈਆਂ ਦੀਆਂ ਜਿਵੇਂ ਸਾਡੇ ਦਸ਼ਮੇਸ਼ ਭਿਤਾ ਨੇ 1699 ਵਿੱਚ ਬਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕਰੀ ਸੀ ਇਸ ਤੋਂ ਇਲਾਵਾ ਸਾਡਾ ਇੱਕ ਵਿਛੜਾ ਹੋਇਆ ਵਰਤਾਂ ਤੇ ਇਹ ਵੀ ਦਰਸਾਉਂਦਾ ਵੀ ਇਸੇ ਦਿਨ ਸਾਡੇ ਦੇ ਜਿਲ੍ਹਿਆਂ ਵਾਲੇ ਬਾਗ ਚ ਗੋਲੀ ਵੀ ਚਲਾਈ ਗਈ ਸੀ ਪਰ ਜਿਹੜਾ ਅਜੋਕਾ ਸਮਾਂ ਹੁਣ ਸਾਡੇ ਘਰੇ ਫਾਸਲਾ ਆਉਣ ਗਿਆ ਅਸੀਂ ਸਾਡੇ ਜਿਹੜੇ ਆਉਣ ਵਾਲੇ ਸਮੇਂ ਦੀਆਂ ਜਿਹੜੀਆਂ ਸਹੂਲਤਾਂ ਜ਼ਰੂਰਤਾਂ ਨੇ ਉਹ ਇਸ ਨਾਲ ਪੂਰੀਆਂ ਕਰਾਂਗੇ ਇਡੀ ਸਿਉਨੇ ਦੀ ਪੰਜਾਬ ਹੁੰਦਾ ਸੀ ਸਾਡਾ ਵੀ ਜਦ ਚੰਨਾਂ ਨੂੰ ਪਤਾ ਲੱਗ ਗਿਆ ਉਹ ਚੰਨਾਂ ਨੂੰ ਪਤਾ ਲੱਗ ਗਿਆ ਉਹਦਾ ਵਿਗੜਿਆ ਇਰਾਦਾ ਵੀ ਕਈ ਤਰ੍ਹਾਂ ਦੇ ਫੋਨ ਭੇਜ ਕੇ ਉਹ ਕਈ ਤਰ੍ਹਾਂ ਦੇ ਫੋਨ ਭੇਜ ਕੇ ਦਸਪਾਲ ਕੀ ਇਰਾਦਾ ਗੇ ਮਾ ਖੇਡ ਰਿਆ ਸਰਸਾਲ ਦਾ ਬਾਬਾ ਗੇ ਮਾ ਖੇਡੇ ਸੋਨੇ ਬਲੈਤੀ ਗਾਣੇ ਕਿ ਸਾਨੂੰ ਆ ਚੱਕਦੇ ਜਿਹੜੇ ਨਵੇਂ ਜੇ ਅੱਜ ਕੱਲ ਦੇ ਉਹ ਚੱਕ ਮੇ ਅੱਜ ਕੱਲ ਦੇ ਗਾਣੇ ਵੀ ਆਈਫੋਨ ਤੇ ਵਾਈਫਾਈ ਵੀ ਝਣਕੇ ਰੱਖਣ ਸਰਾਣੇ ਚੰਦਰੀ ਵਟਸਐਪ ਨੇ ਫੱਤੇ ਬਾਲ ਕੇ ਨਾਣੇ ਕਿਤੇ ਮਾੜ ਸਕ ਪਰ ਵੀ ਪਰਖੇ ਦੇ ਵੀ ਜੱਟੀਆਂ ਕਲੇ ਬਾਈਡ ਲਈ ਤੇ ਜੱਟ ਐਂਟੀ ਹੋ ਜਾਂਦਾ ਜਿਸ ਬਦਲੇ ਵਿਕ ਜਾਵੇ ਜਿਸ ਬਦਲੇ ਵਿਕ ਜਾਵੇ ਜਿਸ ਬਦਲੇ ਵਿਕ ਜਾਵੇ ਕਦੇ ਛਪਣਾ ਨਾ ਟਣਾ ਕੋਈ ਜੱਟ ਚੌਰੀ